ਸਾਲ ਪੁਰਾਣਾ ਤਾਂ ਹੈਗਾ ਹੀ ਹੈ ਜੀ।
ਬਿਲਕੁਲ। ਜਿੱਦਣ ਦਾ ਮੈਂ ਇਹ ਦੇਸ਼ 'ਚ ਆ, ਖਾਸ ਕਰਕੇ lusaka ਤੋਂ ਅੱਜ Zambia ਵਾਲੇ ਪਾਸੇ ਨੂੰ ਆਇਆ, ਖੇਤੀਬਾੜੀ ਵਾਲੇ ਪਾਸੇ ਨੂੰ ਆਇਆ, ਤਾਂ ਆਪਣੇ ਮਿੱਤਰਾਂ ਨੂੰ ਮਿਲਿਆ, ਜਾਣਕਾਰੀ ਜਿੰਨੀ ਕੁ ਹੁਣ ਤੱਕ ਮੈਂ ਲਈ ਆ, ਤਾਂ ਮੋਟੀ ਜਿਹੀ ਮੈਂ ਗੱਲ ਇਹ ਦੱਸਾਂ ਕਿ ਇੱਕ ਵੱਡਾ ਖਰਚਾ ਹੈ, ਸਭ ਤੋਂ ਪਹਿਲੀ ਗੱਲ ਤਾਂ ਇਹ। ਤੇ ਮੈਂ ਐਵੇਂ ਗੱਪ ਛੱਡੀ ਜਾਈਏ ਅਸੀਂ ਕਿ ਇੱਥੇ ਤੁਸੀਂ ਆ ਜਾਓ ਤੇ ਐਂ ਕਰ ਲਓ। ਵੱਡੀ ਇਨਵੈਸਟਮੈਂਟ ਹੁੰਦੀ ਆ, ਵੱਡੀ ਇਨਵੈਸਟਮੈਂਟ ਕਰਨ ਤੋਂ ਬਾਅਦ, ਇੱਕ ਵੱਡਾ ਖਰਚਾ ਕਰਨ ਤੋਂ ਬਾਅਦ, ਪਰ ਜਿਹੜੀ ਆਊਟਪੁੱਟ ਹੈ ਇਹਦੀ, ਉਹ ਵਾਕਈ ਬਾਕਮਾਲ ਹੋਊਗੀ। ਏਡੇ ਏਡੇ ਫਾਰਮ, ਜਿਹੜੇ ਫਾਰਮ 'ਚ ਆਪਾਂ ਖੜੇ ਆ, ਕੋਈ 60-70 ਸਾਲ ਪੁਰਾਣਾ ਫਾਰਮ ਆ ਤੇ ਸਾਰੀ ਜ਼ਮੀਨ, ਬਹੁਤ ਵੱਡਾ ਹਿੱਸਾ ਇਹਦਾ ਵਾਹੀ ਯੋਗ ਆ, ਜਿੱਥੇ ਇਹੋ ਜਿਹੇ ਪਿਵਟ ਲੱਗੇ ਹੋਏ ਆ ਤੇ ਏਡੀਆਂ ਸੋਹਣੀਆਂ ਇੱਥੇ ਫਸਲਾਂ ਖੜੀਆਂ ਨੇ। ਮੈਂ ਬਾਈ ਗੁਰਰਾਜ ਹੋਣਾਂ ਨਾਲ ਗੱਲਾਂ ਬਾਤਾਂ ਕਰੀ ਮੈਂ, ਇੱਕ ਦੋ ਗੱਲਾਂ ਮੈਂ ਤੁਹਾਡੇ ਤੋਂ ਹੋਰ ਪੁੱਛਣੀਆਂ।
ਜੀ।
ਪਹਿਲਾਂ ਤੁਹਾਡੀ ਪੜ੍ਹਾਈ ਦੱਸਿਓ।
ਬਈ ਮੈਂ BSc agriculture, Punjab ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ।
PAU Ludhiana ਤੋਂ ਪੜ੍ਹੇ ਹੋ।
PAU Ludhiana.
ਤੁਸੀਂ ਕਿਹੜੇ ਸਾਲ ਦੇ ਪਾਸ ਆਊਟ ਹੋ ਭਲਾ?
ਬਈ ਮੈਂ 11 ਚ ਪਾਸ ਆਊਟ, 11 ਚ ਕੀਤਾ।
ਤੁਸੀਂ ਮੇਰੇ ਤੋਂ ਥੋੜੇ ਜਿਹੇ ਵੱਡੇ ਹੋ, ਹਨਾ? ਅੱਛਾ, ਤੇ ਇੱਕ ਮੈਨੂੰ ਇਹ ਦੱਸੋ ਵੀ ਜਿਵੇਂ ਇੱਕ ਫਾਰਮ ਡਿਵੈਲਪ ਹੋ ਗਿਆ, ਉੱਥੇ ਖੇਤੀਬਾੜੀ ਵੱਡੇ ਪੱਧਰ ਤੇ ਹੋਣ ਲੱਗ ਗਈ, ਉਹ ਤੋਂ ਇੱਕ ਕਿੱਲੇ ਚੋਂ ਕਣਕ ਦੀ ਪੈਦਾਵਾਰ ਕਿੰਨੀ ਕੁ ਹੋ ਜਾਂਦੀ ਹੈ, ਰੁਪਈਆਂ ਦੇ ਹਿਸਾਬ ਨਾਲ ਕਿੰਨੀ ਕੁ ਪੈਦਾਵਾਰ ਹੁੰਦੀ ਹੈ ਕਿੱਲੇ ਦੀ?
ਬਈ ਕਣਕ, ਜਦੋਂ ਕਣਕ ਦੀ ਗੱਲ ਆ ਜੇ, ਕਣਕ Zambia ਉਹਨਾਂ ਮੁਲਕਾਂ ਚੋਂ ਆ ਜਿਹਦੀ ਪੈਦਾਵਾਰ ਕਣਕ ਦੀ ਬਹੁਤ ਜ਼ਿਆਦਾ ਆ, ਵਧੀਆ world ਦੇ ਵਿੱਚ ਫਿਗਰਸ ਆ।
ਠੀਕ ਹੈ।
ਤੇ ਜੇ ਕਿੱਲੇ ਦੀ ਗੱਲ ਕਰੀਏ ਆਪਾਂ ਇੰਡੀਆ ਦੇ ਹਿਸਾਬ ਨਾਲ, ਤਾਂ ਕਿੱਲੇ ਚੋਂ 30 ਕੁਇੰਟਲ ਕਣਕ ਨਿਕਲਦੀ ਹੈ ਇੱਥੇ।
ਰੇਨ ਫੈਡ ਜਾਂ?
ਨਹੀਂ, ਰੇਨਫੈਡ ਤਾਂ ਕਣਕ ਹੁੰਦੀ ਨਹੀਂ, ਕਣਕ ਸਰਦੀ ਰੁੱਤ ਦੀ ਪਿਵਟ ਤੇ ਹੋਣੀ ਹੈ, ਪਾਣੀ ਤੋਂ ਬਿਨਾਂ ਨਹੀਂ ਹੋਣੀ।
ਉਹ ਪਿਵਟ ਤੇ ਆ, ਪਿਵਟ ਤੇ ਹੈ ਜੀ।
ਤੇ 30-30 ਕੁਇੰਟਲ ਕਣਕ ਕਿੱਲੇ ਦੀ ਆਮ ਨਿਕਲਦੀ ਹੈ।
ਹਾਂਜੀ।
ਤੇ ਜੋ ਵੀ ਉਸ ਵੇਲੇ ਦਾ ਰੇਟ ਹੁੰਦਾ ਵੈਸੇ $550 ਨੂੰ ਵੀ ਟਨ ਹੁੰਦੀ ਹੈ ਕਣਕ ਕਿਸੇ ਵੇਲੇ। ਤੇ ਤੁਸੀਂ ਕਹਿ ਲਓ ਵੀ $2500 ਹੈਕਟੇਅਰ ਦਾ, ਤੇ ਮੋਟਾ ਮੋਟਾ ਲਾ ਲਈਏ ਤਾਂ $1000 ਕਿੱਲੇ ਦਾ, ਵੀ 85 87 ਹਜ਼ਾਰ, 85,000 ਰੁਪਈਆ ਕਿੱਲੇ ਦਾ ਪ੍ਰੋਫਿਟ, ਨੈਟ ਪ੍ਰੋਫਿਟ ਹੈ ਖਰਚੇ ਕੱਢ ਕੇ ਕਣਕ ਦਾ ਅੱਜ।
ਓਕੇ।
ਅੱਜ। ਤੇ ਉਹਦੇ ਨਾਲ ਫਿਰ ਜਦੋਂ ਪਾਣੀ ਲੱਗ ਗਿਆ ਬਈ, ਫਸਲ ਦੂਜੀ ਵੀ ਹੋ ਗਈ ਖੇਤ 'ਚ, ਜਿਵੇਂ ਆਪਾਂ ਕੱਲੀ ਬਰਸਾਤ ਵਾਲੀ ਕਰ ਰਹੇ ਹਾਂ, ਦੋ ਫਸਲਾਂ ਹੋ ਗਈਆਂ।
ਹਾਂ, ਸਾਲ ਦੀਆਂ ਦੋ ਫਸਲਾਂ ਹੋ ਗਈਆਂ।
ਜੇ ਤੁਸੀਂ ਸੋਇਆਬੀਨ ਲੈ ਰਹੇ ਹੋ ਫਸਲ, ਤੇ ਸੋਇਆਬੀਨ ਜਿਹੜੀ ਰੇਨਫੈਡ ਆ, ਉਹਨੇ ਸਮਝ ਲਓ ਵੀ ਬੜਾ ਜ਼ੋਰ ਆ ਗਿਆ ਤਾਂ 2 ਟਨ ਨਿਕਲੂਗੀ, ਨਹੀਂ ਤਾਂ ਘਟ ਜੂਗੀ, ਡੇਢ ਵੀ ਰਹਿ ਸਕਦੀ, ਟਨ ਵੀ ਰਹਿ ਸਕਦੀ, ਔਸਤ ਜੀ ਆ ਜੂਗੀ।
ਹਾਂਜੀ।
ਤੇ ਜਿਹੜੀ ਬਈ ਰੇਨ ਆ ਗਈ ਇਰੀਗੇਟਡ ਸਿੰਚਾਈ ਵਾਲੀ, ਉਹ ਬਈ 4 ਟਨ ਤੋਂ ਘੱਟ ਨਿਕਲਦੀ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਮੱਕੀ ਦਾ ਮੋਟਾ ਜਿਹਾ ਅੰਦਾਜ਼ਾ?
ਮੱਕੀ ਦਾ ਬਈ ਐਵੇਂ ਆ ਜੀ, ਮੱਕੀ ਜਿਹੜੀ ਬਰਸਾਤ ਵਾਲੀ ਆ ਉਹ ਤਾਂ 3 ਟਨ ਨਿਕਲ ਆਵੇ ਤਾਂ ਚਲੋ ਚੰਗੀ ਹੈ ਜੀ, 3-4 ਟਨ ਹੈਕਟੇਅਰ।
ਠੀਕ ਹੈ ਜੀ।
ਠੀਕ ਹੈ ਜੀ। ਤੇ ਜੇ ਉਹ ਮਤਲਬ ਸਿੰਚਾਈ ਵਾਲੀ ਆ ਤੇ ਬਈ 10 ਟਨ।
10 ਟਨ। ਤੇ ਉਹਦੀ ਰੁਪਈਆਂ?
ਉਹਦੀ ਰੁਪਈਆਂ ਚ ਐਵੇਂ ਆ ਜੀ, ਦੋ ਤਰ੍ਹਾਂ ਦੀ ਮੱਕੀ, ਇੱਕ ਤਾਂ ਕਮਰਸ਼ੀਅਲ ਮੱਕੀ ਆ ਜਿਹੜੀ ਆਮ ਦਾਣਾ ਖਾਂਦੇ ਆ, ਉਹਦਾ ਰੇਟ ਇਹ ਸਰਕਾਰ ਵੀ ਖਰੀਦਦੀ ਆ ਤੇ ਜਿਵੇਂ ਆਪਣੇ ਪ੍ਰਾਈਵੇਟ ਬਾਇਰ ਵੀ ਖਰੀਦਦੇ ਆ ਜਿਹੜੇ ਪ੍ਰੋਸੈਸ ਕਰਦੇ ਗ੍ਰੇਨ ਨੂੰ।
ਦਾਣਾ। ਜੀ।
ਸ਼ੀਮਾ ਬਣਾਉਂਦੇ ਆ ਜੀ।
ਸੀਮਾ ਬਣਾਉਂਦੇ।
ਤੇ ਕ੍ਰਸ਼ ਕਰਦੇ ਮਿਲਿੰਗ 'ਚ। ਤੇ ਉਹ ਬਈ ਸੀਡ।
ਦੂਜੀ ਹੋ ਗਈ ਬੀਜ।
ਬੀਜ। ਵੈਸੇ ਪੀਲੀ ਵੀ ਹੁੰਦੀ ਹੈ ਮੱਕੀ, ਪੀਲੀ ਆਪਣੇ ਜਿਵੇਂ ਇੰਡੀਆ 'ਚ, ਉਹ ਇੱਥੇ ਆਪਣਾ ਫੀਡ ਵਾਸਤੇ ਵਰਤਦੇ ਆ।
ਠੀਕ ਹੈ ਜੀ।
ਤੇ ਉਹ ਇਹ ਹੈ ਜੀ ਵੀ ਜਿਹੜਾ ਉਹਦਾ ਰੇਟ ਸਰਕਾਰ ਖਰੀਦੀ ਕਰਕੇ ਤੈਅ ਜੇ ਹੁੰਦਾ ਹਰ ਸਾਲ ਕਿ $200 ਤੋਂ $300 ਤੱਕ ਚਲੇ ਜਾਂਦਾ।
ਠੀਕ ਹੈ।
ਟਨ ਦਾ। ਤੇ ਜਿਹੜੀ ਆਪਾਂ ਬੀ ਵਾਲੀ ਬੀਜਦੇ ਆ, ਉਹਦਾ ਵੀ ਐ ਪਹਿਲਾਂ ਤੈਅ ਹੁੰਦਾ, ਜਿਵੇਂ ਆਪਾਂ ਬੀ ਵਾਲੀ ਬੀਜੀ ਹੈ ਜੀ, ਆਪਣਾ $800 ਟਨ ਦਾ ਰੇਟ ਜਿਹੜਾ ਤੈਅ ਆ, ਉਹਦੀ ਥੋੜੀ ਮੁਸ਼ੱਕਤ ਜ਼ਿਆਦੇ ਆ।
ਠੀਕ।
ਫਿਰ ਉਹ ਜਦੋਂ ਭਾਵੇਂ ਕਿੱਡਾ ਹੀ ਖੇਤ ਤੁਸੀਂ ਵੇਖਿਆ, ਜਦੋਂ ਆਪਾਂ ਉਹਨੂੰ ਹਾਰਵੈਸਟ ਕਰਨਾ, ਮਤਲਬ ਉਹਨੂੰ ਵੱਢਣਾ ਜੀ ਮੱਕੀ ਨੂੰ, ਤੇ ਉਹਦੀ ਜਿਹੜੀ ਆ ਉਹਨੂੰ ਕੱਲਾ ਕੱਲਾ ਜਿਹੜੀ ਛੱਲੀ ਆ ਉਹਨੂੰ ਆਪਾਂ ਨੂੰ ਹੱਥ ਨਾਲ ਕੱਢਣਾ ਪੈਂਦਾ ਜੀ ਦਾਣਾ ਉਹਦਾ, ਕਿ ਦਾਣਾ ਟੁੱਟੇ ਨਾ, ਸੇਫਲੀ ਕੱਢਣਾ ਪੈਂਦਾ। ਫਿਰ ਗ੍ਰੇਡਿੰਗ ਵਗੈਰਾ ਕਰਕੇ, ਪੈਕ ਕਰਕੇ, ਸਾਰਾ ਕੁਝ ਸੈੱਟ ਕਰਕੇ, 50 ਕਿਲੋ ਦੇ ਬੈਗ ਕਰਕੇ ਕੰਪਨੀ ਨੂੰ ਅਸੀਂ ਸਪਲਾਈ ਕਰਦੇ ਹਾਂ।
ਠੀਕ।
ਤੇ ਜਿਹੜੀ ਦੂਜੀ ਉਹ ਤਾਂ ਮਸ਼ੀਨ ਨਾਲ ਵੱਢ ਲਈਦੀ ਜੀ। ਤੇ ਇਹ ਮੇਜਰ ਡਿਫਰੈਂਸ ਆ। ਬਾਕੀ ਉਹ ਜੇ ਦੂਜੀ ਮੱਕੀ ਵੀ ਤੁਸੀਂ ਲਾ ਲਓ ਕਮਰਸ਼ੀਅਲ, ਉਹਦੇ ਚ ਐਵੇਂ ਆ ਜੀ ਵੀ ਜੇ 3 ਟਨ ਵੀ ਨਿਕਲ ਆਈ ਤੇ ਰੇਟ 300 ਰਿਹਾ ਤੇ $900 ਦੀ ਹੋ ਗਈ। ਤੇ ਖਰਚਾ ਮੱਕੀ ਤੇ ਤਕਰੀਬਨ ਤਕਰੀਬਨ ਨੇੜੇ ਨੇੜੇ 450 ਤੋਂ $500 ਆ ਜਾਂਦਾ ਜੀ ਹੈਕਟੇਅਰ ਤੇ, ਢਾਈਆਂ ਕਿੱਲਿਆਂ।
ਠੀਕ ਹੈ ਜੀ।
ਜੀ।
ਓਕੇ। ਤੇ ਜਿਹੜੀ ਇੱਕ ਤਾਂ ਬੀਜ ਵਾਲੀ ਹੋ ਗਈ, ਉਹ ਤਾਂ ਕੰਪਨੀ ਨੇ ਤੁਹਾਨੂੰ ਕਹਿਤਾ, ਸੈਨਰਜੀ ਨੇ ਤੁਹਾਨੂੰ ਕਹਿਤਾ ਵੀ ਸਾਨੂੰ ਬੀਜ ਚਾਹੀਦਾ, ਤੁਸੀਂ ਬੀਜਤੀ, ਉਹਨਾਂ ਨੂੰ ਮੱਕੀ ਵੇਚਤੀ।
ਹਾਂਜੀ।
ਦੂਜਾ ਜਿਹੜੀ ਇੱਕ ਆਮ ਖਾਣ ਲਈ ਮੱਕੀ ਬੀਜਦੇ ਆ, ਮੰਡੀਕਰਨ 'ਚ ਕੋਈ ਸਮੱਸਿਆ ਆਉਂਦੀ, ਮੇਰਾ ਕਹਿਣ ਦਾ ਭਾਵ?
ਨਹੀਂ ਜੀ, ਮੱਕੀ ਇੱਥੋਂ ਦੀ ਮੇਨ ਫਸਲ ਆ।
ਹਾਂਜੀ।
ਸਮੱਸਿਆ ਕੋਈ ਨਹੀਂ। ਜਿਵੇਂ ਐਤਕੀ ਆਹ ਸਾਲ ਤੁਸੀਂ ਆਏ ਹੋ ਤੇ ਐਤਕੀ ਫਸਲ ਚੰਗੀ ਆ। ਪਿਛਲੇ ਸਾਲ ਫਸਲ ਘੱਟ ਸੀ ਤੇ ਦੂਜੇ ਮੁਲਕਾਂ ਤੋਂ ਮੱਕੀ ਇੱਧਰ ਨੂੰ ਆ ਰਹੀ ਸੀ।
ਠੀਕ ਹੈ।
ਤੇ ਜਦੋਂ ਦੂਜੇ ਮੁਲਕਾਂ ਤੋਂ ਇੰਪੋਰਟ ਹੋ ਰਹੀ ਤਾਂ ਫਿਰ ਘਾਟ ਕਾਹਦੀ ਜੀ? ਵੀ ਮੰਡੀਕਰਨ ਤਾਂ ਭੱਜ ਕੇ ਪੈਂਦੇ ਆ।
ਭੱਜ ਕੇ।
ਤੇ ਬਾਕੀ ਜਿਵੇਂ ਆਹ ਸਾਲ ਵੀ ਆ ਤੇ ਲੋਕ ਖਰੀਦਣਗੇ ਜੀ।
ਇਹ ਫਿਰ ਐਤਕੀ ਫਿਰ ਮੇਰਾ ਪੈੜਾ ਚੰਗਾ।
ਹਾਂ ਬਈ, ਇਹ ਕਹਿ ਸਕਦੇ ਹੋ ਵੀ ਸਾਡਾ ਭਰਾ ਐਡੀ ਦੂਰੋਂ ਚੱਲ ਕੇ ਆਏ ਔਰ ਆਏ ਵੀ ਤੇ ਮੀਂਹ ਵੀ ਲੈ ਕੇ ਆਏ ਹੋ ਤੇ ਫਿਰ ਕਰਮਾਂ ਵਾਲਾ ਸਾਲ ਹੈ ਜੀ, ਬੜੇ ਵੀ ਉਹ ਕਹਿ ਲਓ ਵੀ ਖੁਸ਼ ਆ ਇਸ ਗੱਲ ਤੇ ਵੀ ਤੁਸੀਂ ਵੇਖਿਆ ਜਦੋਂ ਤੁਸੀਂ ਆਏ ਹੋ ਤੇ ਕੁਦਰਤੀ ਆ ਸਾਲ ਹਰਿਆ ਭਰਿਆ ਵਧੀਆ।
ਫਿਰ ਮੈਂ ਮੀਂਹ ਲੈ ਕੇ ਆਇਆ Zambia. ਜੀ।
ਪਿਛਲਾ ਵੀ ਬਈ ਕਿਤੇ 20-25 ਸਾਲ ਚ ਦੱਸਦੇ ਐ ਆ ਗਿਆ ਇੱਕ ਵਾਰ।
ਕਦੇ ਕਦੇ ਸੋਕਾ ਪੈ ਜਾਂਦਾ।
ਪਰ ਉਹ ਬਈ ਜਿਵੇਂ ਸਾਨੂੰ ਤਾਂ ਐਂ ਲੱਗਦਾ ਜਿਵੇਂ ਵੀ ਉਹ ਪ੍ਰਮਾਤਮਾ ਨੇ ਸਾਰੇ ਇਮਤਿਹਾਨਾਂ ਚੋਂ ਕੱਢਣਾ ਹੁੰਦਾ।
ਜੀ।
ਤੇ ਸਾਲ ਵੀ ਸਾਡਾ ਦੂਜਾ ਹੀ ਸੀ ਆ ਕੇ ਖੇਤੀ ਦਾ, ਦੂਜਾ ਤੀਜਾ।
ਹਾਂਜੀ।
ਤੇ ਭਾਰ ਵੀ ਜ਼ਿਆਦਾ ਪੈ ਗਿਆ।
ਹਾਂ।
ਤੇ ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਪਿਛਲੇ ਸਾਲ ਦੇ ਜਿਹੜੇ ਕੋਈ ਖਾਦਾਂ ਖੂਦਾਂ ਦੇ, ਸਪਰੇਆਂ ਦੇ ਰੁਪਈਏ, ਖਰਚਾ ਵੱਡਾ ਜੀ ਇੱਥੇ ਖੇਤੀ ਤੇ, ਇਨਪੁਟ ਕਾਸਟ ਕਾਫੀ ਆ।
ਹਾਂ।
ਯੂਰੀਆ ਦੀ ਬੋਰੀ $35 ਦੀ ਹੈ ਜੀ ਇੱਥੇ।
ਹਾਂ।
ਇਸ ਕਰਕੇ ਉਹ ਹੁਣ ਐਤਕੀ ਪ੍ਰਮਾਤਮਾ ਸੁੱਖ ਰੱਖੇ, ਫਸਲ ਚੰਗੀ ਹੋਈ ਤੇ ਪਿਛਲੇ ਸਾਲ ਵਾਲੇ ਵੀ ਲਾਹ ਦਿਆਂਗੇ ਸਾਰੇ।
ਬਸ ਤੇਰੇ ਸਾਰੇ ਲਾਂਭੇ ਲਾਹ ਦੇਣੇ ਜਦੋਂ ਮਿਲ ਗਿਆ ਕਾਲ ਗਰੀਬ ਕੋਲੇ। ਇਹਨਾਂ ਦਾ ਧੰਨਵਾਦ ਕਰੀਏ ਬਾਈ ਜੀ ਹੁਣਾਂ ਦਾ ਆਪਾਂ।
ਹਾਂਜੀ।
Mr. Tim, thank you very much. And he wants to thank you.
Thank you very much. Thank you for your time.
He is one of the most experienced farmer in the country, not bad to say country.
I've been here 50 years.
And 50-55 ਸਾਲ ਦਾ ਤਾਂ ਇਸ ਖੇਤ ਦਾ ਹੀ ਤਜਰਬਾ ਜੀ। ਔਰ ਪਰ ਇਹ ਵੀ ਇੱਕ ਮੈਂ ਤੁਹਾਨੂੰ ਦੱਸਦਾ, ਇਹ ਵੀ ਇੱਥੇ ਇੱਕ ਵੱਡਾ, ਬਹੁਤ ਵੱਡਾ farmer ਸੀਗਾ ਜੀ।
ਹਾਂਜੀ।
ਉਹਦੇ ਨਾਲ ਜੌਬ ਕਰਦੇ ਸੀ।
ਅੱਛਾ।
ਤੇ ਉਹਦੀ ਜੌਬ ਤੋਂ ਸ਼ੁਰੂ ਕਰਕੇ ਥੋੜ੍ਹਾ ਖੇਤ ਲੈ ਕੇ ਵੀ ਸ਼ੁਰੂ ਕੀਤਾ ਇਹਨਾਂ ਨੇ। ਥੋੜ੍ਹਾ ਖੇਤ, ਕਿਸੇ ਕੋਲ ਜੌਬ ਕਰਦੇ ਆ, ਉਹਦੇ ਅਕਾਊਂਟੈਂਟ ਸੀਗੇ, ਫਾਰਮ ਮੈਨੇਜਰ ਸੀ, ਸੌਰੀ। ਉੱਥੋਂ ਇਹਨਾਂ ਨੇ ਆਪਣਾ ਸਫ਼ਰ ਸ਼ੁਰੂ ਕੀਤਾ। ਅੱਜ ਇਹ 10,000 ਕਿੱਲੇ ਦੇ ਮਾਲਕ ਵੀ ਨੇ ਤੇ ਆਹ ਸਾਰੀ ਖੇਤੀ ਬਹਾਰ ਸਾਰੀ ਇਹਨਾਂ ਦੀ ਜ਼ਿੰਦਗੀ, ਆਹ ਬੰਦਾ ਤੁਹਾਡੇ ਸਾਹਮਣੇ ਖੜ੍ਹਾ ਵੀ ਆਹ ਡਿਵੋਟ ਕਰਨਾ ਪੈਂਦਾ ਖੇਤੀ। ਆਹ ਫਾਰਮ ਜਿਹੜੇ ਦਿਸਦੇ ਆ, ਉਹਨਾਂ ਦੇ ਪਿੱਛੇ ਇੱਕ ਸਫ਼ਰ ਆ, ਉਹ ਸਫ਼ਰ ਹੈ।
What language?
Actually, Mr. Tim, this is our native language, Punjabi.
Punjabi.
Yeah, I was explaining him that Mr. Tim started his journey from when he was doing a job with these guys, I don't know, our neighbors, the next Christons.
Yes.
And I was telling that when you look at these farmlands, so there is a story behind. So his struggle, his 50 years of hard work, today he's owner of this big farm, and all this what you see is made by his hard work, hard times.
Most of it.
Thank you. Nice to meet you.
Pleasure.
Thanks for your time.
Okay. Pleasure.
Thank you, Mr. Tim.
Okay.
Thank you very much.
Okay.
Thank you, sir. Thank you.
ਚਲੋ ਜੀ। ਜਿਹੜੇ ਇਹ ਜ਼ਿਮੀਂਦਾਰ ਨੇ ਧਰਤੀ ਨਾਲ ਜੁੜੇ ਹੋਏ ਆ, ਕੁਦਰਤ ਦਾ ਵੀ ਧਿਆਨ ਰੱਖਦੇ ਆ ਤੇ ਆਪਦੀਆਂ ਇੱਥੇ ਫਸਲਾਂ ਬੀਜਦੇ ਆ, ਵੱਡੇ ਪੱਧਰ ਤੇ ਖੇਤੀਬਾੜੀ ਕਰਦੇ ਆ। ਹੁਣ ਆਪਾਂ ਚੱਲਦੇ ਆ ਇੱਥੋਂ ਅੱਗੇ ਨੂੰ ਕਾਬੇ ਵੱਲ। Okay, thanks a lot. Thank you for your time. ਜੰਗਲੀ ਮੱਝਾਂ। ਇੱਕ ਦਿਨ ਮੈਨੂੰ ਕਿਸੇ ਬੇਲੀ ਨੇ ਪੁੱਛਿਆ, ਕਹਿੰਦਾ, "ਯਾਰ, ਇਹ ਮੱਝਾਂ ਨਹੀਂ ਰੱਖਦੇ ਘਰਾਂ 'ਚ ਦੁੱਧ ਪੀਣ ਨੂੰ?" ਦੁੱਧ ਪੀਣ ਨੂੰ ਛੱਡੋ, ਇਹ ਨੇੜੇ ਨਹੀਂ ਖੰਘਣ ਦਿੰਦੀਆਂ ਕਿਸੇ ਨੂੰ। ਜੰਗਲੀ ਮੱਝਾਂ ਇਹਨਾਂ ਨੇ ਫਾਰਮ ਤੇ ਪਾਲਤੂ ਬਣਾ ਕੇ ਰੱਖੀਆਂ ਹੋਈਆਂ, ਗਲਾਂ 'ਚ ਇਹਨਾਂ ਦੇ, ਕੰਨਾਂ 'ਚ ਟੈਗ ਪਾਏ ਹੋਏ ਆ ਬੀਮੇ ਵਾਲੇ। ਬੀਮੇ ਵਾਲੇ ਤਾਂ ਨਹੀਂ ਹੋਣੇ, ਇਹ ਨਿਸ਼ਾਨਦੇਹੀ ਵਾਲੇ ਹੋਣਗੇ। ਇੱਥੇ ਤਾਂ ਖੈਰ ਇਹਨਾਂ ਨੂੰ ਬੀਮੇ ਵੈਕਸੀਨੇਸ਼ਨ ਦੇ ਟੈਗ ਆਪਾਂ ਕਹਿ ਲਈਏ।
ਵੈਕਸੀਨੇਸ਼ਨ ਦੇ।
ਆਹ ਤਾਂ ਉਰਲੇ ਪਾਸੇ ਜਿਹੜਾ ਗੋਹਾ ਕਰੀ ਜਾਂਦਾ, ਇਹ ਤਾਂ ਸਾਹਣ ਆ ਤੇ ਬਾਕੀ ਵਿੱਚ ਉਹ ਮੱਝਾਂ ਫਿਰਦੀਆਂ ਨੇ। ਤੇ ਹੋਰਾਂ ਜਾਨਵਰਾਂ ਦੇ ਨਾਲ ਨਾਲ ਜਿਹੜੇ ਆਹ ਹੁੰਦੇ ਆ ਨਾ ਜੰਗਲੀ ਜਾਨਵਰ, ਮੱਝਾਂ ਖਾਸ ਕਰਕੇ, ਇਹ ਸਭ ਤੋਂ ਖਤਰਨਾਕ ਜਾਨਵਰ ਮੰਨਿਆ ਜਾਂਦਾ ਇਹ। ਹੋਰ ਕਿਸੇ ਤੋਂ, ਸ਼ੇਰ ਸ਼ੂਰ ਤੋਂ ਬੰਦਾ ਕਿਸੇ ਲੋਟ ਬਚ ਜੇ ਬਚ ਜੇ, ਪਰ ਇਹਨਾਂ ਤੋਂ ਨਹੀਂ ਬਚਦਾ। ਪਰ ਆਪਣੇ ਕੋਲ ਬਚਣ ਦਾ ਇੱਕ ਤਾਂ ਗੱਡੀ ਨੇੜੇ ਖੜ੍ਹੀ ਆ, ਭੱਜ ਕੇ ਤਾਕੀ ਖੁੱਲ੍ਹੀ ਆ, ਵਿੱਚ ਵੜ ਜਾਵਾਂਗੇ, ਤੇ ਦੂਜਾ ਤਾਰ ਲੱਗੀ ਹੋਈ ਆ। ਤਾਰ ਦਾ ਤਾਂ ਕੋਈ ਆਸਰਾ ਨਹੀਂ, ਇਹਦੇ ਵਿੱਚ ਹੀ ਵੜਨਾ ਪਊਗਾ। ਸਲਾਹ ਜੇ ਕਰੀ ਜਾਂਦੇ ਆ ਤੇ ਇਹ ਤੋਂ ਪਹਿਲਾਂ ਆਪਾਂ ਇੱਥੋਂ ਰਵਾਨਾ ਹੋਈਏ। ਚੱਲੀਏ ਬਾਈ ਜੀ। ਵੈਸੇ ਉਹਨਾਂ ਦਾ ਮਨ ਬਦਲ ਗਿਆ, ਪਰੇ ਨੂੰ ਹੋ ਗਏ। ਬਾਕੀ ਪਾਲਤੂ ਰੱਖੇ ਹੋਣੇ ਕਰਕੇ ਨਾ ਇਹਨਾਂ ਦਾ ਥੋੜ੍ਹਾ ਜਿਹਾ ਹੋਰ ਆ ਵਤੀਰਾ। ਇਹ ਚੂੰਦੇ ਤਾਂ ਨਹੀਂ ਹੋਣੇ, ਇਹਨਾਂ ਨੂੰ ਕਿੱਥੇ ਨੇੜੇ ਲੱਗਣ ਦੇਣਾ ਇਹ। ਇਹ ਤਾਂ ਸਿਰਫ ਹਾਂ, ਸ਼ੌਂਕ ਵਾਲਾ ਤੇ ਮੀਟ ਵਾਲਾ ਮਾਹੌਲ ਹੈ।
ਵੇਚਦੇ ਆਂ ਜੀ, ਡੰਗਰ ਹੀ ਵਿਕਦਾ ਜੀ।
Zambia ਦੇ ਖੇਤ, ਇਧਰਲੇ ਪਾਸੇ ਖੜੇ ਟਰੈਕਟਰ, ਟਰਾਲੀਆਂ ਤੇ ਖੁੱਲੇ ਡੁੱਲੇ ਥਾਵਾਂ ਤੇ ਬਣੇ ਹੋਏ ਇਹੋ ਜਿਹੇ ਵੱਡੇ ਘਰ। ਇੱਕ ਫਾਰਮ ਹਾਊਸ ਹੁੰਦਾ, ਬਹੁਤ ਵੱਡਾ ਫਾਰਮ ਹੁੰਦਾ ਤੇ ਉਹਦੇ ਵਿਚਾਲੇ ਇਹੋ ਜਿਹਾ ਘਰ ਬਣਿਆ ਹੁੰਦਾ ਤੇ ਜਿੱਥੇ ਇਹੋ ਜਿਹੇ ਆਪਣੇ ਬੇਲੀ ਰਹਿੰਦੇ ਆ। ਤੇ ਇਹਨਾਂ ਚੋਂ ਕੁਝ ਮਿੱਤਰ ਬੇਲੀ ਇਸ ਵੇਲੇ ਆਪਣੇ ਸਾਹਮਣੇ ਖੜੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ?
ਹਾਂ, ਵਧੀਆ।
ਤੁਸੀਂ ਕਿਹੜੀ ਜਗ੍ਹਾ ਤੋਂ?
ਮੈਂ ਸੰਗਰੂਰ ਤੋਂ ਜੀ, ਧੂਰੀ।
ਤੁਹਾਡਾ ਨਾਂ?
ਰਿੰਕੂ ਜੀ, ਰਿੰਕੂ ਭੁੱਲਰ।
ਰਿੰਕੂ ਭੁੱਲਰ। ਭੁੱਲਰ, ਢਿੱਲੋਂ ਸਾਰੇ ਨੇ। ਹੋਰ ਵੀਰੇ ਤੁਸੀਂ ਦੱਸੋ, ਠੀਕ ਠਾਕ ਹੋ?
ਠੀਕ ਠਾਕ ਜੀ।
ਤੁਸੀਂ ਕਿਹੜੀ ਜਗ੍ਹਾ ਤੋਂ?
ਮੈਂ ਵੀ ਧੂਰੀ ਤੋਂ ਹੀ, ਜ਼ਿਲ੍ਹਾ ਸੰਗਰੂਰ, ਪਿੰਡ ਭੁੱਲਰ।
ਅੱਛਾ, ਇੱਕੋ ਪਿੰਡ ਦੇ ਤੁਸੀਂ ਗਰਾਈ ਹੋ। ਠੀਕ ਹੈ ਜੀ। ਹਾਂਜੀ ਅੰਮ੍ਰਿਤਪਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ। ਬਾਈ Amritpal singh ghudda ਜੀ ਦਾ ਸਾਡੇ ਫਾਰਮ ਤੇ ਆਉਣ ਤੇ ਬਹੁਤ ਬਹੁਤ ਸਵਾਗਤ। ਤੇ ਬਾਈ ਦੀਆਂ ਬੜੀਆਂ ਉਡੀਕਾਂ ਸੀਗੀਆਂ, ਬਹੁਤ ਚਿਰ ਤੋਂ ਉਡੀਕ ਕਰਦੇ ਸੀ। ਤੇ ਬਾਈ ਜੀ ਨੇ ਅੱਜ ਚਰਨ ਪਾਏ ਸਾਡੇ ਫਾਰਮ ਦੇ ਉੱਤੇ ਤੇ ਅਸੀਂ ਬੜੇ ਵਡਭਾਗੇ, ਧੰਨਵਾਦ।
ਉਹੀ ਸੀ ਨਾ ਖੀਰ ਵਾਲੇ।
ਨਹੀਂ ਵੱਡੇ ਬਾਈ, ਹੁਣ ਤੁਸੀਂ ਮੈਨੂੰ ਸੰਗ ਆਉਣ ਲਾਤੀ।
ਤੇ ਬਾਈ ਦਾ ਬਹੁਤ ਬਹੁਤ ਧੰਨਵਾਦ। ਤੇ
ਅੱਛਾ, ਉਸ ਦਿਨ ਆਪਾਂ ਖੀਰ ਖਾਧੀ ਤੇ ਅੱਜ ਸੇਵੀਆਂ।
ਹਾਂਜੀ,
ਹੁਣ ਬਾਈ ਹੁਣੇ ਕਹਿੰਦੇ ਸਾਡਾ ਝੱਗਾ ਜ਼ਰੂਰ ਪਾਈ, ਦਿਓ ਝੱਗਾ ਸਾਡਾ।
ਮੈਂ ਕਿਹਾ ਸੀ ਨਾ ਖੀਰ ਵਾਲੀ ਭਾਜੀ।
Rara ਫਾਰਮ।
ਬਾਈ ਜੀ ਵਾਸਤੇ rara ਫਾਰਮ। ਤੇ ਉਹ ਬਾਈ ਕਿੱਧਰ ਗਏ ਸੀ?
ਦੂਜਾ ਆਪਣਾ ਕਿੱਧਰ ਗਿਆ ਬਾਈ?
ਸ਼ੈਰੀ, ਇਹ ਸ਼ੈਰੀ ਬਾਈ ਜੀ।
ਤੁਸੀਂ ਆਪਣਾ ਅੰਮ੍ਰਿਤਪਾਲ ਬਾਈ ਮੋਟਾ ਮੋਟਾ ਤੁਹਾਡੇ ਫਾਰਮ ਬਾਰੇ ਦੱਸਿਓ।
ਬਾਈ ਜੀ, ਮੈਨੂੰ ਇੱਥੇ 2 ਸਾਲ ਹੋ ਗਏ, 2.25 ਸਾਲ ਲਗਭਗ ਆਇਆ ਨੂੰ।
ਠੀਕ ਹੈ ਵੀਰੇ। ਨਹੀਂ ਕੋਈ ਨਹੀਂ, ਝੱਗਾ ਦੇਣਾ ਸਾਨੂੰ।
ਤੇ
ਅੱਛਾ,
ਪਹਿਲਾਂ ਮੈਂ ਕਦੇ ਇੰਡੀਆ ਦੇ ਵਿੱਚ ਉੱਥੇ farming ਦਾ ਕੰਮ ਨਹੀਂ ਸੀ ਕੀਤਾ।
ਠੀਕ ਹੈ ਬਾਈ।
ਹੁਣ ਇੱਥੇ ਆ ਕੇ ਜਦੋਂ farming ਕਰਨ ਲੱਗੀ, ਇਹ ਸਰਦਾਰ ਗੁਰਪਾਲ ਸਿੰਘ ਜੀ ਮਾਨ ਧੂਰੀ ਤੋਂ, ਧੂਰੀ ਗੈਸ ਏਜੰਸੀ ਵਾਲੇ, ਉਹਨਾਂ ਦਾ ਫਾਰਮ ਹੈ ਜੀ।
ਹਾਂਜੀ, ਠੀਕ ਹੈ ਜੀ।
ਮੈਂ 2.25 ਸਾਲ ਲਗਭਗ ਪਹਿਲਾਂ ਇੱਥੇ ਆਇਆ ਸੀਗਾ।
ਠੀਕ ਹੈ।
ਬਾਕੀ ਇੱਥੇ ਆ ਕੇ ਫਿਰ ਮੈਂ ਸਾਰਾ ਫਾਰਮ ਦਾ ਕੰਮ ਸਿੱਖਿਆ ਤੇ ਹੁਣ ਅਸੀਂ ਗੁਰੂ ਸਾਹਿਬ ਦੀ ਕਿਰਪਾ ਨਾਲ ਵਧੀਆ ਫਾਰਮ ਹੈ। ਕਿ ਅਸੀਂ ਸੋਇਆਬੀਨ ਤੇ ਥੋੜ੍ਹੀ ਜਿਹੀ ਮੱਕੀ ਵੀ ਬੀਜੀ ਹੈ। ਤੇ ਪਿਛਲੇ ਸਾਲ ਸਾਡੇ ਕੋਲ ਸੀਡ ਮੇਜ਼ ਸੀਗੀ ਤੇ ਜਿਹਦਾ ਪਿਛਲੇ ਸਾਲ ਡਰਾਊਟ ਵੀ ਬਹੁਤ ਜ਼ਿਆਦਾ ਸੀਗਾ, ਇਸ ਕਰਕੇ ਹਾਂਜੀ ਫਿਰ ਵੀ ਅਸੀਂ ਕੁਝ ਨਵਾਂ ਫੀਲਡ ਤਿਆਰ ਕੀਤਾ ਸੀਗਾ ਤੇ ਉਹਦਾ ਕਰਕੇ ਸਾਨੂੰ ਰਿਜ਼ਲਟ ਬਹੁਤ ਵਧੀਆ ਮਿਲਿਆ।
ਠੀਕ ਹੈ ਜੀ। ਅੱਛਾ, ਸੋਕਾ ਸੀ। ਠੀਕ ਹੈ।
ਤੇ ਇਸ ਵਾਰ ਵੀ ਫਸਲਾਂ ਲਗਭਗ ਸਾਰੇ ਜਿੰਨੇ ਵੀ Zambia ਦੇ ਵਿੱਚ ਕਿਸਾਨ, ਚਾਹੇ ਉਹ ਗੋਰੇ ਵੀਰ ਹੈ, ਚਾਹੇ ਇੰਡੀਅਨ ਵੀਰ ਹੈ, ਚਾਹੇ ਆਪਣੇ ਇੱਥੋਂ ਦੇ ਲੋਕਲ ਜਾਂਬੀਅਨ ਹੈ, ਤੇ ਸਭ ਦੀਆਂ ਫਸਲਾਂ ਇਸ ਵਾਰ ਬਹੁਤ ਵਧੀਆ ਤੇ ਬਾਰਿਸ਼ ਚੰਗੀ ਹੋ ਰਹੀ ਹੈ, ਬਹੁਤ ਵਧੀਆ ਹੋ ਰਹੀ ਹੈ।
ਠੀਕ ਹੈ ਬਾਈ। ਹਾਂਜੀ ਹਾਂਜੀ, ਠੀਕ ਹੈ ਜੀ ਬਾਈ।
ਤੇ ਬਾਕੀ ਐਤਕੀ ਪ੍ਰਮਾਤਮਾ ਸਭ ਦੀਆਂ ਝੋਲੀਆਂ ਖੂਬ ਭਰੂਗਾ ਤੇ ਬਾਕੀ ਇਸੇ ਤਰ੍ਹਾਂ ਹੀ ਚਲੋ ਚੱਲਦਾ ਰਹੇ।
ਬਸ ਬਹੁਤ ਸ਼ਾਨਦਾਰ।
ਤੇ ਬਾਕੀ ਤੁਸੀਂ ਬਾਈ ਜੀ ਦੇਖ ਹੀ ਲਿਆ ਦੇਸ਼, ਦੇਸ਼ ਸਾਡਾ ਇਹ ਬਹੁਤ ਵਧੀਆ। ਚਲੋ ਜਿੱਥੇ ਵੀ ਰਹਿੰਦੇ ਹੋਈਏ, ਜਿਹੋ ਜਿਹਾ ਦੇਸ਼ ਤੇ ਉਹੋ ਜਿਹਾ ਭੇਸ ਬਣਾਉਣਾ ਪੈਂਦਾ।
ਬਿਲਕੁਲ।
ਤੇ ਪਰ ਇੱਥੇ ਰਹਿ ਕੇ ਬਾਈ ਜੀ ਸ਼ੁੱਧ ਹਵਾ ਤੇ ਵਾਤਾਵਰਨ ਵਾਲੇ ਪਾਸੋਂ ਬਹੁਤ ਵਧੀਆ ਤਸੱਲੀ ਹੈ।
ਕਿਆ ਬਾਤ ਹੈ ਬਾਈ, ਬੋਲਣ ਦਾ ਲਹਿਜਾ ਬਹੁਤ ਸੋਹਣਾ ਤੁਹਾਡਾ ਬਾਈ। ਮੈਂ ਤਸੱਲੀ ਕਰਾਤੀ ਗੱਲਾਂ ਵਾਲੀ ਇਹਨਾਂ ਨੇ, ਹਨਾ?
ਧੰਨਵਾਦ ਬਹੁਤ ਬਹੁਤ। ਕਰਦਾ ਇਹ ਕੰਮ।
ਤੇ ਬਾਕੀ ਬਾਈ ਅਸੀਂ ਫਾਰਮ ਹੌਲੀ ਹੌਲੀ ਡਿਵੈਲਪ ਕਰੀ ਜਾਂਦੇ ਆ।
ਹਾਂਜੀ।
ਤੇ ਥੋੜਾ ਜਦੋਂ ਕੋਵਿਡ-19 ਦੇ ਟਾਈਮ ਦੇ ਵਿੱਚ ਇੱਥੇ ਕੋਈ ਆਪਣਾ ਪੰਜਾਬੀ ਵੀਰ ਨਹੀਂ ਸੀਗਾ ਫਾਰਮ ਤੇ।
ਠੀਕ ਹੈ।
ਤੇ ਉਦੋਂ ਥੋੜੀਆਂ ਮੋਟੀਆਂ ਚੋਰੀਆਂ ਚਾਰੀਆਂ ਹੋਈਆਂ, ਸੰਦ ਸੰਦੇੜਾ ਇੱਥੋਂ ਚੱਕਿਆ ਚੁਕਾਇਆ ਗਿਆ।
ਹਾਂਜੀ।
ਤੇ ਬਾਕੀ ਲੋਕਲ ਲੋਕਾਂ ਵੱਲੋਂ ਥੋੜਾ ਬਹੁਤਾ ਨੁਕਸਾਨ ਕੀਤਾ ਗਿਆ ਸੀਗਾ। ਤੋਂ ਹੌਲੀ ਹੌਲੀ ਉਹਦੀ ਰਿਕਵਰੀ ਕਰ ਰਹੇ ਹਾਂ।
ਠੀਕ ਹੈ ਜੀ।
ਤੇ ਬਾਕੀ ਤੁਹਾਡੀ ਕਿਰਪਾ ਨਾਲ ਹੋਰ ਜਿੰਨੇ ਵੀ ਵੀਰ ਪੰਜਾਬੀ ਇੰਡੀਅਨ ਆਪਣੇ Zambia ਦੇ ਵਿੱਚ ਰਹਿੰਦੇ ਆ, ਸਾਰਿਆਂ ਦੀ ਮਦਦ ਦੇ ਨਾਲ ਅਸੀਂ ਵਧੀਆ ਬਾਈ ਜੀ ਆਪਦਾ ਦੁਬਾਰੇ ਸਿਸਟਮ ਵਧੀਆ ਚਲਾ ਰਹੇ ਹਾਂ।
ਬਹੁਤ ਵਧੀਆ ਬਾਈ ਅੰਮ੍ਰਿਤਪਾਲ, ਤੁਹਾਡੀ ਇਹ ਜਗ੍ਹਾ ਬਹੁਤ ਸੋਹਣੀ ਹੈ ਬਾਈ, ਜਿੱਥੇ ਤੁਸੀਂ ਸਾਰੇ ਭਰਾ ਰਹਿ ਰਹੇ ਹੋ, ਆਲਾ ਦੁਆਲਾ ਖੇਤਾਂ ਦੇ ਵਿਚਾਲੇ ਤੁਹਾਡਾ ਘਰ ਹੈ, ਤੇ ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Rara Farms, lots of love and respect ਸਾਰੇ ਬਾਈਆਂ ਨੂੰ। ਉਧਰਲੇ ਪਾਸੇ ਕੰਬਾਈਨਾਂ ਖੜੀਆਂ ਨੇ, ਖੇਤੀਬਾੜੀ ਦੇ ਹੋਰ ਸੰਦ ਖੜੇ ਆ, ਤੇ ਆਉਂਦਾ ਆਉਂਦਾ ਜਿਹੜਾ ਰੁੱਤ ਆ, ਉਹ ਇਥੋਂ ਦੀ ਮੱਕੀ ਦੀ ਵਾਢੀ ਦਾ ਸੀਜ਼ਨ ਸ਼ੁਰੂ ਹੋਣਾ।
ਸਾਡੇ ਬਹੁਤ ਹੀ ਸਤਿਕਾਰਯੋਗ ਬਾਈ Amritpal singh Ghudda ਜੀ ਸਾਡੇ ਫਾਰਮ ਤੇ ਪਹੁੰਚੇ ਆ ਤੇ
ਤੇ ਸਾਡੇ ਟੀ-ਸ਼ਰਟ ਪਾਉਣ ਲੱਗੇ।
ਸਾਡੀ ਟੀ-ਸ਼ਰਟ ਪਾਉਣ ਲੱਗੇ ਆ rara ਫਾਰਮ ਤੇ ਪਿੱਛੇ ਆਪਣੇ ਗੁਰੂ ਸਾਹਿਬਾਂ ਨੇ ਜੋ ਸਾਨੂੰ ਬਖਸ਼ਿਆ ਹੋਇਆ। ਹਾਂਜੀ, ਇਹ ਸਾਡੇ ਸੁਪਰਵਾਈਜ਼ਰ ਆ ਜੀ।
ਠੀਕ ਹੈ ਜੀ।
ਇਹਨਾਂ ਦਾ ਨਾਮ ਹੈਗਾ ਮਾਈਕਲ ਮਲਾਮਾ ਤੇ
Hello Michael Malama.
Yes, boss, how are you?
I am fine, thank you. ਜੀ।
ਤੇ ਇਹ ਪਿਛਲੇ ਸਾਲ ਤੋਂ ਜਦੋਂ ਅਸੀਂ ਟਮਾਟਰਾਂ ਦੀ farming ਦਾ ਕੰਮ ਸ਼ੁਰੂ ਕੀਤਾ ਜੀ, ਤੇ ਉਦੋਂ ਤੋਂ ਇਹਨਾਂ ਨੂੰ ਅਸੀਂ ਰੱਖਿਆ ਹੋਇਆ।
ਹਾਂਜੀ।
ਪਹਿਲਾਂ ਸਾਨੂੰ ਨੌਲੇਜ ਨਹੀਂ ਸੀਗੀ ਜ਼ਿਆਦਾ, ਤੇ ਪਿਛਲੇ ਸਾਲ ਸਾਨੂੰ ਐਕਸਪੀਰੀਅੰਸ ਹੋਇਆ।
ਠੀਕ ਹੈ ਜੀ।
ਤੇ ਇਸ ਵਾਰ ਪਿਛਲੇ ਸਾਲ ਅਸੀਂ 1 ਹੈਕਟਰ ਸੀਗਾ, 1.5 ਹੈਕਟਰ, ਤੇ ਇਸ ਵਾਰ ਅਸੀਂ ਲਗਭਗ ਡਬਲ ਕਰਤਾ ਜੀ ਕੰਮ।
ਹਾਂਜੀ।
ਤੇ ਇਹਦੀ ਨਵੀਂ ਪਾਈਪਲਾਈਨ ਵਿਛਾਈ ਹੈ ਤੇ ਇਹ ਲੇਬਰ ਕੰਮ ਕਰੀ ਜਾਂਦੀ ਹੈ ਜੀ ਲਗਭਗ
ਠੀਕ ਹੈ। ਇਹ ਜ਼ਮੀਨ ਤੁਸੀਂ ਹੁਣੇ ਸਾਫ਼ ਕੀਤੀ ਆ?
ਹਾਂ, ਇਹ ਪਿਛਲੇ ਸਾਲ ਸਾਫ਼ ਕੀਤੀ ਹੈ ਜੀ, ਜੰਗਲ ਸੀਗਾ ਇੱਥੇ ਸਾਰਾ।
ਠੀਕ ਹੈ। ਇੱਕ ਸਾਲ 'ਚ ਬਾਈ ਤੁਸੀਂ ਮਿਹਨਤ ਕਰਕੇ ਕਿੰਨਾ ਕੁ ਥਾਂ ਸਾਫ਼ ਕਰਦੇ ਹੋ?
ਪਿਛਲੇ ਸਾਲ ਬਾਈ ਜੀ ਮੈਂ ਲਗਭਗ ਇੱਕ 4 ਕੁ ਮਹੀਨੇ ਕੰਮ ਕੀਤਾ ਤੇ ਆਪਣਾ ਇੰਡੀਆ ਜਿਹੜਾ ਜਿਵੇਂ Punjab 'ਚ ਆਪਾਂ ਕਿੱਲਾ ਸਮਝਦੇ ਹਾਂ ਤੇ 100 ਕਿੱਲਾ ਸਾਫ਼ ਕੀਤਾ ਸੀਗਾ ਜੀ।
ਹਾਂਜੀ। ਹਾਂਜੀ। ਠੀਕ ਹੈ ਜੀ।
ਤੇ ਇਸ ਪਿਛਲੇ ਸਾਲ 50 ਕਿੱਲੇ ਸਾਫ਼ ਕੀਤੇ ਜੀ। ਬਾਕੀ ਹੁਣ ਨਾਲ ਕੰਮ ਚੱਲੀ ਜਾਂਦਾ ਜੀ, ਨਾਲ ਸਟੰਪਿੰਗ ਦਾ ਕੰਮ ਚੱਲੀ ਜਾਂਦਾ ਹੈ, ਬੰਦੇ ਲੱਗੇ ਹੋਏ ਆ ਜੀ।
ਤੇ
ਤੇ ਪਿਛਲੇ ਸਾਲ ਅਸੀਂ ਐਕਸਾਵੇਟਰ ਨਾਲ ਕੰਮ ਕੀਤਾ ਜੀ।
ਜਦੋਂ ਬਾਈ ਤੁਸੀਂ ਜੰਗਲ ਸਾਫ਼ ਕਰਨਾ ਹੁੰਦਾ ਤੇ ਉਹ ਤੁਸੀਂ ਆਪ ਕਰਦੇ ਹੋ, ਮਤਲਬ ਕਿ ਲੇਬਰ ਜਾਂ ਠੇਕੇ ਤੇ ਦਿੱਤਾ ਜਾਂਦਾ ਹੁੰਦਾ ਉਹਨੂੰ ਗਾਹਾਂ?
ਪਿਛਲੇ ਸਾਲ ਅਸੀਂ ਠੇਕੇ ਤੇ ਵੀ ਦਿੱਤਾ ਸੀਗਾ ਜੀ।
ਠੀਕ ਹੈ ਜੀ।
ਉਦੋਂ ਐਕਸਾਵੇਟਰ ਮਸ਼ੀਨਾਂ ਲਾਈਆਂ ਠੇਕੇ ਤੇ, ਉਹਨਾਂ ਨੇ ਦਰਖਤ ਪੱਟ ਕੇ ਸਿੱਟੇ ਤੇ ਅਸੀਂ ਉਸ ਤੋਂ ਬਾਅਦ ਲੇਬਰ ਲਾ ਕੇ ਜੀ ਉਹਦਾ ਕੁਛ ਤਾਂ ਕੋਲਾ ਬਣਵਾਇਆ, ਕੋਲਾ ਬਣਾ ਕੇ ਵੇਚਿਆ ਤੇ ਕੁਛ ਅਸੀਂ ਅੱਗ ਲਾਤੀ, ਕਿਉਂਕਿ ਅੱਗੇ ਅਸੀਂ ਫਸਲ ਬੀਜਣੀ ਸੀਗੀ, ਕਿਉਂਕਿ ਲੱਕੜ ਬਹੁਤ ਜ਼ਿਆਦਾ ਸੀਗੀ ਤੇ ਫਸਲ ਬੀਜਣੀ ਕਰਕੇ ਫਿਰ ਸਾਨੂੰ ਥੋੜੀ ਜਲਦਬਾਜ਼ੀ ਸੀਗੀ ਤੇ ਅਸੀਂ ਉਹ ਖੇਤ ਤਿਆਰ ਕੀਤਾ ਤੇ ਉਹਨੇ ਰਿਜ਼ਲਟ ਵੀ ਸਾਨੂੰ ਬਹੁਤ ਵਧੀਆ ਦਿੱਤਾ ਜੀ।
ਠੀਕ ਹੈ। ਹਾਂਜੀ। ਕੱਚਾ ਕੋਲ। ਠੀਕ ਹੈ। ਠੀਕ ਹੈ ਜੀ।
ਨਵੇਂ ਖੇਤ ਨੇ, ਨਵੇਂ ਖੇਤ ਦੇ ਵਿੱਚ ਲਗਭਗ ਡਬਲ ਪੈਦਾਵਾਰ ਹੁੰਦੀ ਹੈ।
ਠੀਕ ਹੈ ਬਾਈ। ਤੇ ਅੱਛਾ, ਇਹ ਕੀ ਕਰੀ ਜਾਂਦੇ ਨੇ ਹੁਣ ਬਾਈ? ਹੁਣੇ ਕੱਖ ਮਾਰੀ ਜਾਂਦੇ ਨੇ ਪਹਿਲਾਂ ਤਾਂ।
ਹਾਂਜੀ, ਇਹ ਅਸੀਂ ਕੱਲ ਇੱਥੇ ਟਮਾਟਰ ਲਾਏ ਆ ਜੀ।
ਟਮਾਟਰ ਲਾਏ।
ਤੇ ਹਾਂਜੀ, ਉਹ ਜਿਹੜੇ ਵਿੱਚ ਥੋੜੇ ਮੋਟੇ ਕੱਖ ਹੋ ਗਏ ਸੀਗੇ ਪਹਿਲਾਂ, ਕੁਛ 15 ਦਿਨ ਲਗਭਗ ਇਹ ਖਾਲੀ ਪਿਆ ਰਿਹਾ ਖੇਤ।
ਨਹੀਂ, ਟਮਾਟਰਾਂ ਦੀ ਤਾਂ ਆਪਾਂ ਉਹ ਪਨੀਰੀ ਲਾਉਣੇ ਹੁੰਦੇ ਆ।
ਹਾਂਜੀ, ਪਨੀਰੀ ਲਾਈ ਹੈ ਜੀ ਟਮਾਟਰਾਂ ਦੀ। ਆਹ ਤੁਹਾਨੂੰ ਦਿਖਾਉਣੇ ਆਹ ਲੈਣਾ ਜੀ, ਬਾਕੀ ਰਹਿੰਦੀਆਂ ਜੀ। ਇਹਨਾਂ ਦੀ ਪਨੀਰੀ ਅਸੀਂ ਕੱਲ੍ਹ ਜਾਂ ਪਰਸੋਂ ਲੈ ਕੇ ਆਵਾਂਗੇ ਤੇ ਇਹ ਡ੍ਰਿਪ ਸਿਸਟਮ ਚੱਲੀ ਜਾਂਦਾ ਜੀ।
ਅੱਛਾ, ਓਕੇ, ਠੀਕ ਹੈ।
ਇਹ ਹਾਂਜੀ, ਇਹ ਜਿਵੇਂ ਇਸ ਤਰ੍ਹਾਂ ਜੀ ਇੱਥੇ ਮੰਨ ਲਓ ਡਬਲ ਮੋਰੀ ਹੈਗੀ ਹੈ, ਇੱਥੋਂ ਦੀ ਦਬਕੇ ਡਿੱਗਣਗੇ ਤੇ ਇੱਥੇ ਪਲਾਂਟ ਲੱਗਿਆ ਹੋਇਆ, ਪਾਣੀ ਦੀ ਵੇਸਟੇਜ ਨਹੀਂ ਹੁੰਦੀ ਜੀ।
ਠੀਕ ਹੈ ਜੀ।
ਤੇ ਬਾਕੀ ਇੱਥੇ ਧਰਤੀ ਉੱਚੀ ਨੀਵੀਂ ਕਰਕੇ ਅਸੀਂ ਫਲੱਡ ਵਾਟਰ ਸਿੱਧਾ ਪਾਣੀ ਨਹੀਂ ਲਾ ਸਕਦੇ।
ਸਿੱਧਾ ਲਾ ਵੀ ਨਹੀਂ ਸਕਦੇ ਤੇ ਸਿੱਧੇ ਦੀ ਕਮੀ ਵੀ ਆ, ਤੇ ਸਿੱਧੇ ਨਾਲ ਪਾਣੀ ਦਾ ਨੁਕਸਾਨ ਵੀ ਵੱਡਾ ਪੱਧਰ ਤੇ ਹੁੰਦਾ।
ਸਿੱਧੇ ਦੀ ਕਮੀ ਵੀ ਹੈ। ਹਾਂਜੀ ਹਾਂਜੀ ਹਾਂਜੀ। ਤੇ ਜਿਹੜੀ ਸਾਨੂੰ ਤਾਂ ਇੱਥੇ ਗੁਰੂ ਸਾਹਿਬ ਨੇ ਬਹੁਤ ਵੱਡੀ ਦਾਤ ਬਖਸ਼ੀ ਹੈ ਜੀ। ਆਹ ਨਾਲ ਤੁਸੀਂ ਇੱਧਰਲੇ ਪਾਸੇ ਦਿਖਾਓ, ਜਿਹੜੀ ਹਰਿਆਲੀ ਵਾਲਾ ਏਰੀਆ ਦੀਂਦਾ ਜੀ, ਇੱਥੇ ਕੁਦਰਤੀ ਪਾਣੀ ਨਿਕਲਦਾ ਜੀ ਥੱਲਿਓਂ, ਤੇ ਇਹਨੂੰ ਇੱਥੇ ਸਟੀਮ ਬੋਲ ਦਿੰਦੇ ਆ, ਤੇ ਉਹ ਥੋੜਾ ਥੋੜਾ ਪਾਣੀ ਚੱਲਦਾ ਰਹਿੰਦਾ ਜੀ ਇੱਥੇ ਹਰ ਵਕਤ।
ਹਾਂਜੀ, ਠੀਕ ਹੈ ਜੀ। ਸੋਮਾ ਕਹਿ ਲਈਏ ਆਪਾਂ। ਠੀਕ ਹੈ ਜੀ।
ਤੇ ਅਸੀਂ ਥੋੜੇ ਛੋਟੇ ਛੋਟੇ ਤਿੰਨ ਡੈਮ ਪੱਟੇ ਸੀਗੇ, ਉਹਨਾਂ ਦੇ ਉੱਤੇ ਅਸੀਂ ਸੋਲਰ ਮੋਟਰਾਂ ਲਾ ਕੇ ਉਹਦੇ ਨਾਲ ਹੁਣ ਜਿਹੜੀ ਡ੍ਰਿਪ ਸਿਸਟਮ ਦੀ ਖੇਤੀ ਹੈ, ਉਹ ਡ੍ਰਿਪ ਸਿਸਟਮ ਅਸੀਂ ਪਿਛਲੇ ਸਾਲ ਤੋਂ ਸ਼ੁਰੂ ਕੀਤਾ ਜੀ,
ਠੀਕ ਹੈ ਜੀ। ਠੀਕ ਹੈ। ਅੰਮ੍ਰਿਤਪਾਲ ਬਾਈ, ਇਹ ਦੱਸੋ ਤੁਸੀਂ ਮੈਨੂੰ, ਤੁਹਾਡਾ ਫਾਰਮ ਸਾਲ 2013 ਤੋਂ ਚੱਲ ਰਿਹਾ ਤੁਸੀਂ ਦੱਸਿਆ?
2013 ਤੋਂ ਜੀ।
13 ਤੋਂ। ਨਵੇਂ ਨਵੇਂ ਕਿਸਾਨ ਇੱਥੇ ਆਉਂਦੇ ਨੇ?
ਨਵੇਂ ਕਿਸਾਨ ਆਉਂਦੇ ਆ ਜੀ, ਹੌਲੀ ਹੌਲੀ ਡਿਵੈਲਪ ਹੋ ਰਹੇ ਆ। ਬਾਕੀ ਜੀ ਮੈਨੂੰ ਥੋੜਾ ਸਮਾਂ ਹੋਇਆ ਜੀ ਆਏ ਨੂੰ, ਜ਼ਿਆਦਾ ਮੇਰਾ ਮੇਲ ਜੋਲ ਨਹੀਂ ਹੋਇਆ।
ਠੀਕ ਹੈ।
ਤੇ ਹੁਣ ਪਿਛਲੇ ਸਾਲ ਅਸਲ ਵਿੱਚ ਅਸੀਂ 2 ਸਾਲ ਬਿਜੀ ਵੀ ਜ਼ਿਆਦਾ ਰਹੇ, ਕਿਉਂਕਿ ਜੰਗਲ ਪੱਟ ਰਹੇ ਸੀਗੇ ਕੁਛ, ਕਿਉਂਕਿ ਸੀਡ ਮੇਜ ਦਾ ਜਿਹੜਾ ਕੰਮ ਹੁੰਦਾ ਥੋੜਾ ਜਿਹਾ ਜ਼ਿਆਦਾ ਦੇਖ ਰੇਖ ਕਰਨੀ ਪੈਂਦੀ ਹੈ।
ਠੀਕ ਹੈ ਬਾਈ, ਜ਼ਿਆਦਾ ਮਿਹਨਤ ਵਾਲਾ ਹੁੰਦਾ।
ਹਾਂਜੀ, ਬਾਹਰ ਅੰਦਰ ਆਉਣ ਜਾਣ ਦਾ ਸਮਾਂ ਨਹੀਂ ਲੱਗਿਆ।
ਠੀਕ ਹੈ।
ਤੇ ਹੁਣ ਅਸੀਂ ਇੱਧਰ ਉੱਧਰ ਘੁੰਮਦੇ ਹਾਂ, ਹੋਰ ਫਾਰਮ ਦੇਖਦੇ ਹਾਂ, ਬਾਕੀ ਨਵੇਂ ਮਿੱਤਰ ਪਿਆਰੇ ਜਿਹੜੇ ਆਏ ਨਵੇਂ, ਉਹਨਾਂ ਨਾਲ ਵੀ ਮੁਲਾਕਾਤਾਂ ਹੁੰਦੀਆਂ।
ਠੀਕ ਹੈ ਜੀ, ਠੀਕ।
ਹਾਂਜੀ
ਚਲੋ ਵਧੀਆ ਆਪਾਂ ਹੁਣ ਤੇ ਤੁਹਾਨੂੰ ਇੱਕ ਦੋ ਮੀਂਹਾਂ ਦੀ ਲੋੜ ਆ ਹੋਰ ਹੈ ਹਜੇ?
ਹਾਂਜੀ ਹਾਂਜੀ ਹਾਂ,
ਉਹ ਇੱਕ ਤਾਂ ਪਵਾਈ ਦੇਵਾਂਗੇ ਅੱਜ।
ਹਾਂਜੀ ਹਾਂ। ਤੇ ਹਾਂਜੀ, ਬਾਕੀ ਪ੍ਰਮਾਤਮਾ ਮਿਹਰ ਕਰੇ, ਜਿਨ੍ਹਾਂ ਲੋਕਾਂ ਦੀ ਹੁਣ ਲੇਟ ਸੀਗੀ ਜੀ ਖੇਤੀ, ਜਿਵੇਂ ਮੱਕੀ ਲੇਟ ਬੀਜੀ ਹੈ ਜਾਂ ਸੋਇਆਬੀਨ ਲੇਟ ਹੈ, ਉਹ ਜੇ 2-4 ਮੀਂਹ ਹੋਰ ਪੈ ਜਾਣ ਤਾਂ ਉਹ ਬਸ ਧੰਨ ਧੰਨ ਹੋ ਜੂਗੀ।
ਹਾਂਜੀ ਹਾਂਜੀ,
ਤੇ ਐਤਕੀ ਗੁਰੂ ਸਾਹਿਬ ਦੀ ਕਿਰਪਾ ਨਾਲ ਫਸਲਾਂ ਬਹੁਤ ਵਧੀਆ, ਸਭ ਦੀਆਂ ਫਸਲਾਂ ਬਹੁਤ ਵਧੀਆ ਜੀ।
ਸਹੀ ਹੈ। ਠੀਕ ਹੈ,
ਪਿਛਲੇ ਸਾਲ ਥੋੜਾ ਜਿਹਾ ਡਰਾਊਟ ਰਿਹਾ ਤੇ ਪਿਛਲੇ ਸਾਲ ਲੋਕਾਂ ਨੂੰ ਲਾਸ ਹੋਇਆ, ਕਾਫੀ ਲਾਸ ਹੋਇਆ।
ਬਸ ਚਲੋ ਚੜ੍ਹਦੀ ਕਲਾ। ਇੱਕ ਤੁਸੀਂ ਮੈਨੂੰ ਤੁਰਦੇ ਤੁਰਦੇ ਇੱਕ ਹੋਰ ਗੱਲ ਦੱਸੋ ਬਾਈ, ਜਿਹੜੇ ਖੇਤਾਂ 'ਚ ਲੇਬਰ ਕਰਦੀ ਆ ਕੰਮ ਹਨਾ, ਦਿਹਾੜੀਦਾਰ ਆਉਂਦੇ ਨੇ, ਇਹ ਤੁਹਾਡੇ ਨਾਲ ਇਹ ਪੱਕੇ ਹੁੰਦੇ ਆ ਜਾਂ ਜਿਵੇਂ ਸੀਰੀ ਵਾਲਾ ਕੰਮ ਹੁੰਦਾ, ਤਾਂ ਕੀ ਮਾਹੌਲ ਹੁੰਦਾ ਇਹਨਾਂ ਦਾ, ਜਾਂ ਦਿਹਾੜੀ ਦੇ ਬੰਦੇ ਆਉਂਦੇ ਹੁੰਦੇ ਨੇ?
ਇਹਨਾਂ ਦੇ ਵਿੱਚੋਂ ਬਾਈ ਜੀ ਅਸੀਂ ਜਿਵੇਂ 5-10 ਬੰਦੇ ਪੱਕੇ ਰੱਖਦੇ ਹਾਂ ਜੀ, ਜਿਹੜੇ ਰੈਗੂਲਰ ਹੁੰਦੇ ਆ।
ਠੀਕ ਹੈ ਜੀ।
ਬਾਕੀ ਜਿਹੜੀ ਲੇਬਰ ਹੈ, ਲੇਬਰ ਦੀ ਡਿਮਾਂਡ ਦੇ ਹਿਸਾਬ ਨਾਲ ਅਸੀਂ ਲੇਬਰ ਲੈ ਲੈਂਦੇ ਹਾਂ ਜੀ।
ਹਾਂਜੀ।
ਲੋਕਲ ਲੇਬਰ ਬਹੁਤ ਜ਼ਿਆਦਾ, ਲੇਬਰ ਸਸਤੀ ਵੀ ਹੈ ਇੱਥੇ, ਕੋਈ ਮਹਿੰਗੀ ਨਹੀਂ ਹੈਗੀ।
ਜੇ ਦਿਹਾੜੀ ਦੀ ਗੱਲ ਕਰੀਏ, ਦਿਹਾੜੀ ਦੇ ਕਿੰਨੇ ਪੈਸੇ ਹੁੰਦੇ ਇਹਨਾਂ ਦੇ?
ਦਿਹਾੜੀ ਇਹਨਾਂ ਦੀ 45 ਤੋਂ 50 ਕੋਚੀ ਹੈ ਜੀ ਇੱਥੋਂ ਦੇ, ਆਪਣਾ ਲਗਭਗ 160-70 ਰੁਪਏ ਬਣਦੇ ਆ
160-70 ਰੁਪਏ ਚ।
ਇੰਡੀਅਨ। ਹਾਂਜੀ ਹਾਂ, ਇੰਨੇ ਕੁ ਜ਼ਿਆਦਾ ਕੋਸਟ ਨਹੀਂ।
ਠੀਕ ਆ।
ਬਾਕੀ ਇਹਨਾਂ ਲੋਕਾਂ ਦੀਆਂ ਜ਼ਿਆਦਾ ਵੱਡੀਆਂ ਚੋਇਸਾਂ ਨਹੀਂ ਹੈਗੀਆਂ, ਖਰਚੇ ਨਹੀਂ ਹੈਗੇ, ਤੇ ਤਾਂ ਕਰਕੇ ਇਹਨਾਂ ਨੂੰ ਇਹ ਇੰਨੇ ਪੈਸਿਆਂ ਨਾਲ ਵੀ ਵਧੀਆ ਗੁਜ਼ਾਰਾ ਕਰਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਸਹੀ ਹੈ ਬਾਈ
ਬਾਕੀ ਅਸੀਂ ਪਿਛਲੇ ਸਾਲ ਤੋਂ ਇਹਨਾਂ ਵਾਸਤੇ ਇੱਕ ਹੋਰ ਛੋਟੀ ਜਿਹੀ ਫੈਸਿਲਿਟੀ ਸ਼ੁਰੂ ਕੀਤੀ ਹੈ। ਅਸੀਂ ਇਹਨਾਂ ਨੂੰ ਗਰੋਸਰੀ ਦਿੰਦੇ ਹਾਂ। ਸਾਰੇ ਫਾਰਮਾਂ ਤੇ ਇਹ ਸਿਸਟਮ ਨਹੀਂ ਹੈਗਾ।
ਜੀ।
ਤੇ ਜਿਵੇਂ ਕਿ ਇਹ ਲੋਕਾਂ ਨੂੰ ਜਿੰਨਾ ਕੁ ਲੋੜ ਮੁਤਾਬਕ ਇਹਨਾਂ ਨੂੰ ਅਸੀਂ ਗਰੋਸਰੀ ਲਿਆ ਕੇ ਦਿੰਦੇ ਹਾਂ, ਤੇ ਉਸ ਹਿਸਾਬ ਨਾਲ ਇਹਨਾਂ ਤੋਂ ਜਦੋਂ ਤਨਖਾਹ ਹੁੰਦੀ ਹੈ, ਜਿੰਨਾ ਕੁ ਮਾਰਕੀਟ ਰੇਟ ਦੇ ਹਿਸਾਬ ਨਾਲ ਅਸੀਂ ਦਿੰਦੇ ਹਾਂ, ਜਿੰਨੀ ਇਹ ਜਿਹੜੇ ਹਿਸਾਬ ਨਾਲ ਇਹ ਖਰੀਦਦੇ ਆ ਕਿਸੇ ਟਾਊਨ ਦੇ ਵਿੱਚੋਂ, ਤੇ ਉਦੋਂ ਅਸੀਂ ਇਹਨਾਂ ਦੀ ਤਨਖਾਹ ਚੋਂ ਪੈਸੇ ਕੱਟ ਕੇ ਬਾਕੀ ਇਹਨਾਂ ਨੂੰ ਪੈਸੇ ਦੇ ਦਿੰਦੇ ਆ।
ਠੀਕ ਹੈ ਜੀ, ਬਿਲਕੁਲ ਠੀਕ ਹੈ ਜੀ।
ਉਹ ਇਹਨਾਂ ਲੋਕਾਂ ਵਾਸਤੇ ਬਹੁਤ ਵੱਡੀ ਸਹੂਲਤ ਆ, ਕਿਉਂਕਿ ਇੱਥੋਂ ਦੇ ਗਰੀਬੀ ਕਰਕੇ ਜਿਹੜੇ ਇਹਨਾਂ ਨੂੰ ਉਧਾਰ ਨਹੀਂ ਕੋਈ ਦਿੰਦਾ।
ਠੀਕ, ਹਾਂਜੀ, ਬਿਲਕੁਲ
ਸਭ ਤੋਂ ਵੱਡੀ ਗੱਲ ਇਹ ਹੈ ਜੀ, ਕਿਉਂਕਿ ਵਿੱਚ ਕੁਛ ਇਹੋ ਜਿਹੇ ਵੀ ਬੰਦੇ ਹੁੰਦੇ ਆ ਵੀ ਜਿਹੜੇ ਉਧਾਰ ਮੋੜਦੇ ਵੀ ਨਹੀਂ, ਤੇ ਵੈਸੇ ਇੱਥੇ ਉਧਾਰ ਵਾਲਾ ਸਿਸਟਮ ਹੈ ਵੀ ਹੈ ਨਹੀਂਗਾ ਜੀ ਬਿਲਕੁਲ।
ਜੀ, ਠੀਕ ਹੈ। ਉਧਰਲੇ ਪਾਸੇ ਡੈਮ ਤੋਂ ਆ ਮੇਨ ਪਾਈਪ ਲਾਈਨ ਆਉਂਦੀ ਆ, ਆ ਜਿਹੜੀ ਆ। ਉਸ ਤੋਂ ਬਾਅਦ ਇਹ ਪਾਣੀ ਨੂੰ ਧੱਕਾ ਵੱਜਦਾ, ਪਾਣੀ ਤੇ ਦਾਬ ਬਣਦੀ, ਪ੍ਰੈਸ਼ਰ ਬਣਦਾ, ਤੇ ਫਿਰ ਆਹ ਇੱਕ ਵੱਡੀ ਨਾਲੀ ਆ, ਇਹਦੇ ਚੋਂ ਆ ਵੱਟਾਂ ਨੂੰ ਜਾਂਦੀਆਂ ਨੇ ਤੇ ਜਿਹੜੀਆਂ ਅੱਡੋ ਅੱਡੀ ਟਮਾਟਰਾਂ ਦੇ ਬੂਟਿਆਂ ਨੂੰ ਪਾਣੀ ਪਾਈ ਜਾਂਦੀ ਆ।
ਇਹ ਸੋਇਆਬੀਨ ਆ ਜੀ, ਇਹ ਲਗਭਗ ਹੁਣ ਇਹ ਪੱਕਣ ਤੇ ਹੈ ਜੀ ਬਿਲਕੁਲ ਜਮਾਂ।
ਹਾਂਜੀ,
ਇਹਦੀ ਫਲੀ ਪੂਰੀ ਵਧੀਆ ਲੱਗੀ ਹੋਈ ਹੈ ਤੇ ਬੀ ਬਣਿਆ ਹੋਇਆ ਜੀ।
ਠੀਕ ਹੈ,
ਇਹ ਤੋਂ ਬਾਅਦ ਇਸ ਤਰ੍ਹਾਂ ਇਹਦੇ ਪੱਤੇ ਪੀਲੇ ਹੋਣੇ ਸ਼ੁਰੂ ਹੋ ਜਾਣੇ ਤੇ ਝੜਨੇ ਸ਼ੁਰੂ ਹੋ ਜਾਣਗੇ, ਤੇ ਲਗਭਗ ਵੀ ਅਪ੍ਰੈਲ ਦੇ ਪਹਿਲੇ ਤੇ ਦੂਜੇ ਹਫ਼ਤੇ ਦੇ ਵਿੱਚ ਇਹ ਪੱਕ ਕੇ ਤਿਆਰ ਹੋ ਜੂਗੀ। ਉਸ ਤੋਂ ਬਾਅਦ ਇਹਨੂੰ ਕੰਬਾਈਨ ਦੇ ਨਾਲ ਹਾਰਵੈਸਟਿੰਗ ਕਰ ਲੈਣੀ ਹੈ ਜੀ।
ਠੀਕ,
ਤੇ ਇਸ ਤਰ੍ਹਾਂ ਐਤਕੀ ਹਰੇਕ ਜਿੰਨੇ ਵੀ ਆਪਣੇ farmer ਹੈ, ਸਭ ਦੇ ਇਸ ਤਰ੍ਹਾਂ ਫਲ ਬਹੁਤ ਵਧੀਆ ਲੱਗਿਆ ਹੋਇਆ ਜੀ।
ਹਾਂਜੀ। ਸੋਆਬੀਨ ਬਾਈ ਕਿੰਨਾ ਟਾਈਮ ਲੈਂਦੀ ਹੁੰਦੀ ਹੈ ਬਿਜਾਈ ਤੋਂ ਵਢਾਈ ਤੱਕ ਦਾ?
ਇਹ 4 ਤੋਂ 5 ਮਹੀਨੇ ਜੀ।
4 ਤੋਂ 5 ਮਹੀਨੇ।
ਹਾਂਜੀ ਹਾਂ,
ਤੇ ਹੈਗੀ ਇਹ ਵੀ ਰੇਨ ਫੈਡ ਹੀ ਹੁੰਦੀ ਹੈ, ਮੀਂਹ ਇਹਨੂੰ ਵੀ ਚਾਹੀਦੇ ਆ।
ਮੀਂਹ ਚਾਹੀਦਾ, ਇਹ ਮੀਂਹ ਤੇ ਹੀ ਹੁੰਦੀ ਹੈ ਜੀ।
ਠੀਕ ਹੈ,
ਜਿਹਦੇ ਕੋਲੇ ਸੈਂਟਰ ਪਿਵਟ ਦਾ ਪ੍ਰਬੰਧ ਹੈਗਾ ਜੀ, ਜਿਵੇਂ ਗੋਰੇ ਲੋਕਾਂ ਕੋਲੇ ਜ਼ਿਆਦਾ ਸੈਂਟਰ ਪਿਵਟ ਲੱਗੇ, ਆਪਣੇ ਇੰਡੀਅਨ ਬੰਦਿਆਂ ਦੇ ਵੀ ਬਹੁਤ ਲੱਗੇ ਹੋਏ ਆ, ਉਹਨਾਂ ਨੂੰ ਇਸ ਚੀਜ਼ ਦੀ ਕੋਈ ਦਿੱਕਤ ਨਹੀਂ, ਉਹ ਫੁਹਾਰੇ ਨਾਲ ਪਾਣੀ ਲਾ ਦਿੰਦੇ ਆ ਜੀ ਘੁੰਮ ਕੇ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ, ਉਹਨਾਂ ਨੂੰ ਕੋਈ ਨਹੀਂ। ਬਾਕੀ ਜਿਹੜੀ ਡਰਾਊਟ ਆਪਣਾ ਡਰਾਈ ਜ਼ਮੀਨ ਹੈ, ਡਰਾਈ ਜ਼ਮੀਨ ਦੇ ਉੱਤੇ ਇਹ ਸਿਰਫ ਮੀਂਹ ਤੇ ਨਿਰਭਰ ਹੁੰਦੀ ਹੈ।
ਠੀਕ ਹੈ।
ਹਾਂਜੀ,
ਤੇ Zambia ਦੀ ਧਰਤੀ ਤੇ ਅੱਜ ਦੋ ਅੰਮ੍ਰਿਤਪਾਲ ਇਕੱਠੇ ਹੋਏ ਆ। ਇਹ ਫਰੇਮ ਜਿਹਦੇ ਅਸੀਂ ਦੋ ਜਾਣੇ ਖੜੇ ਆ, ਪਿੱਛੇ ਤੁਸੀਂ ਖੇਤ ਦੇਖਦੇ ਹੋ, ਦੇਖ ਕੇ ਲੱਗਦਾ ਨਹੀਂ ਵੀ ਆਪਾਂ africa 'ਚ ਖੜੇ ਹੋਵਾਂਗੇ ਜਾਂ ਜਿਹੋ ਜਿਹਾ africa ਆਪਾਂ ਸੋਚਦੇ ਹੁੰਦੇ ਸੀ। ਏਡੀਆਂ ਰੌਣਕਾਂ ਤੇ ਇੱਥੇ ਪੰਜਾਬੀਆਂ ਦੇ ਵੱਡੇ ਕਾਰੋਬਾਰ ਇੱਥੇ ਖੜੇ ਕੀਤੇ ਹੋਏ ਨੇ। ਇਕੱਲੇ ਪੰਜਾਬੀ ਨਹੀਂ, ਪੰਜਾਬੀਆਂ ਦੇ ਫਾਰਮ, ਗੋਰਿਆਂ ਦੇ ਬਹੁਤ ਫਾਰਮ ਦੇਖੇ ਆਪਾਂ। ਇਸ ਤੋਂ ਬਿਨਾਂ ਜਿਹੜੇ ਇੱਥੋਂ ਦੇ ਜ਼ਾਂਬੀਅਨ ਲੋਕ ਨੇ, ਉਹਨਾਂ ਦੇ ਵੱਡੇ ਫਾਰਮ ਆ। ਇਹ ਸਾਰਾ ਕੁਝ ਇੱਥੇ ਹੈਗਾ। ਅਸਲ ਦੇ ਵਿੱਚ africa ਨੂੰ ਘੁੰਮਦੇ ਆਪਾਂ ਇੱਕ ਚੀਜ਼ ਦੇਖਦੇ ਹਾਂ ਵੀ ਜਾਂ ਤਾਂ ਇੱਥੇ ਬਹੁਤ ਜ਼ਿਆਦਾ ਅਮੀਰ ਆ ਤੇ ਜਾਂ ਬਹੁਤ ਜ਼ਿਆਦਾ ਗਰੀਬ ਆ। ਇਹ ਜਿਹੜਾ ਮਿਡਲ ਕਲਾਸ ਵਾਲਾ ਹਿਸਾਬ ਕਿਤਾਬ ਆਪਣੇ ਹੁੰਦਾ, ਉਹ ਇੱਥੇ ਹੈ ਨਹੀਂ। ਤੇ ਗੱਲਾਂ ਕਰਦੇ ਕਰਦੇ ਕਣੀਆਂ ਵੀ ਆਈਆਂ, ਨੌਜਵਾਨਾਂ ਨੇ ਨਵੇਂ ਝੱਗੇ ਪਾਏ ਹੋਏ ਆ। ਹੁਣ ਮੈਂ ਵੀ ਗੱਡੀ 'ਚ ਬਹਿਣਾ ਤੇ ਤੁਸੀਂ ਵੀ ਬੈਠੋ ਬਾਈ ਜੀ, ਮਿਲਦੇ ਹਾਂ ਆਪਾਂ ਫੇਰ।
ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ।
ਧੰਨਵਾਦ Amritpal singh.
ਹਾਂਜੀ,
ਓਕੇ ਜੀ, ਸਤਿ ਸ਼੍ਰੀ ਅਕਾਲ ਵੀਰੇ।
ਓਕੇ
ਭਾਜੋ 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 ਭਾਜੋ।
ਓਕੇ ਬਾਈ ਜੀ।
ਅੱਜ ਦੀ ਵੀਡੀਓ 'ਚ ਤੁਸੀਂ ਬਹੁਤ ਸਾਰੀਆਂ ਗੱਲਾਂ ਬਾਤਾਂ ਖੇਤੀਬਾੜੀ ਬਾਰੇ ਸੰਬੰਧਿਤ ਪੁੱਛੀਆਂ, ਸੁਣੀਆਂ ਨੇ। ਬਹੁਤ ਸਾਰੇ ਮਿੱਤਰਾਂ ਦੇ ਜਿਹੜੇ ਸਵਾਲ ਹੁੰਦੇ ਆ, ਮੈਨੂੰ ਲੱਗਦਾ ਵੀ ਉਹਨਾਂ ਦੇ ਬਹੁਤ ਸਾਰੇ ਜਵਾਬ ਅੱਜ ਮਿਲੇ ਹੋਣੇ ਆ ਇਹਨਾਂ ਗੱਲਾਂ ਦੇ ਵਿੱਚ। ਤੁਸੀਂ ਸਾਰੀ ਵੀਡੀਓ ਨੂੰ ਦੇਖਿਆ, ਵੀਡੀਓ ਬਹੁਤ ਲੰਮੀ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਪਿਆਰ, ਸਤਿਕਾਰ। ਜੁੜੇ ਰਹੋ ਆਪਣੇ ਸਫ਼ਰ ਨਾਲ, ਅਗਲੇ ਦਿਨਾਂ ਵਿੱਚ ਕੁਝ ਹੋਰ ਚੀਜ਼ਾਂ ਪੇਸ਼ ਕਰਾਂਗੇ ਤੇ ਆਪਾਂ ਅਗਲਾ ਸਫ਼ਰ ਕਰਦੇ ਹਾਂ ਅਗਲੇ ਦੇਸ਼ਾਂ ਵੱਲ ਨੂੰ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਕਮੈਂਟ ਟਿੱਪਣੀਆਂ ਜ਼ਰੂਰ ਛੱਡਿਓ। ਕਈ ਨਾ ਮੈਨੂੰ ਪੁੱਛਦੇ ਨੇ ਨੱਕ ਤੇ ਕੀ ਹੋਇਆ। ਨੱਕ ਤੇ ਕਿਤੇ ਤੌਲੀਆ ਘਸਾਇਆ ਸੀ, ਕਿੱਲ ਸੀਗੀ ਤੇ ਉਹਦੇ ਬਾਅਦ ਖਰੀਂਢ ਆਇਆ, ਖਰੀਂਢ ਤੋਂ ਬਾਅਦ ਕਾਲਾ ਦਾਗ ਪਿਆ, ਹੋਰ ਕੁਝ ਨਹੀਂ ਹੋਇਆ।
ਆਪਣੇ Punjab 'ਚ ਜਦੋਂ
ਤੇ ਗਾਇਸ, ਇੱਥੇ ਹੀ ਇਹ vlog ਖਤਮ ਹੁੰਦਾ ਹੈ। ਜੇਕਰ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਤਾਂ vlog ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ। ਔਰ thanks, ਤੁਸੀਂ ਬਹੁਤ ਸਪੋਰਟ ਕਰ ਰਹੇ ਹੋ ਸਾਨੂੰ ਸਾਰਿਆਂ ਨੂੰ, ਤੇ ਤੁਸੀਂ ਇੰਨੇ ਕਮੈਂਟ ਕਰ ਰਹੇ ਹੋ ਤੇ ਇੰਨੇ ਲਾਈਕ ਕਰ ਰਹੇ ਹੋ, ਤੁਸੀਂ ਇੰਨੇ ਵਿਊਜ਼ ਦੇ ਰਹੇ ਹੋ ਤੇ ਸਬਸਕ੍ਰਾਈਬ ਵੀ ਬਹੁਤ ਕਰ ਰਹੇ ਹੋ ਬੰਦੇ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, thank you so much.
ਤੇ ਬਹੁਤ ਜਾਣਕਾਰੀ ਮਿਲ ਗਈ ਸਾਨੂੰ ਖੇਤਾਂ ਬਾਰੇ ਵੀ, ਮਤਲਬ ਬਹੁਤ ਕੁਝ ਦੱਸਿਆ ਇਹਨਾਂ ਨੇ, ਜੋ ਜੋ ਮਤਲਬ ਬੰਦੇ ਨੂੰ ਜਾਣਨਾ ਚਾਹੀਦਾ ਹੈ ਨਾ, ਕਿ ਸਾਨੂੰ ਪਹਿਲਾਂ ਐਂ ਲੱਗਦਾ ਸੀ ਕਿ ਕਿਵੇਂ africa ਹੋਏਗਾ, ਕਿਵੇਂ ਦਾ ਹੁੰਦਾ ਹੈ ਨਾ, ਤੇ ਇਹਨਾਂ ਨੇ ਸਾਰਾ ਦਿਖਾਇਆ ਤੇ ਬਹੁਤ ਵਧੀਆ ਲੱਗਿਆ। ਤੇ ਕਮੈਂਟ ਤੇ ਸਾਨੂੰ ਜ਼ਰੂਰ ਦੱਸਿਓ। Thanks for watching.
Thanks for watching.
ਠੀਕ।